ਘਰਦਿਆਂ ਕੋਲ ਇੰਨੇ ਪੈਸੇ ਨਹੀਂ ਹੁੰਦੇ, ਫਾਈਨੈਂਸ਼ੀਅਲੀ ਇੰਨੇ ਸਟਰੋਂਗ ਨਹੀਂ ਹੁੰਦੇ ਕਿ ਉਹਨਾਂ ਨੂੰ USA, UK ਜਾਂ ਜਰਮਨੀ ਜਾਂ ਫਿਰ ਕੈਨੇਡਾ ਵਰਗੀਆਂ ਕੰਟਰੀਆਂ ਦੇ ਵਿੱਚ ਉਹਨਾਂ ਨੂੰ ਭੇਜਿਆ ਜਾ ਸਕੇ। ਇੰਨਾ ਪੈਸਾ ਉਹਨਾਂ ਕੋਲ ਅਫੋਰਡ ਕਰਨ ਲਈ ਨਹੀਂ ਹੁੰਦਾ, ਤੇ ਫਿਰ ਉਹ ਸਟੂਡੈਂਟ ਆਪਣੇ ਸੁਪਨੇ ਬਾਹਰ ਜਾਣ ਦੇ ਪੂਰੇ ਕਿੱਦਾਂ ਕਰੇ?
ਤੁਹਾਡੀ ਪੜ੍ਹਾਈ ਦਾ ਖਰਚਾ 35 ਲੱਖ ਤੋਂ ਲੈ ਕੇ 1 ਕਰੋੜ ਰੁਪਏ ਤੱਕ ਦਾ ਵੀ ਹੈਗਾ। Cambridge International Academy ਤੁਹਾਨੂੰ Education Loan ਲੈ ਕੇ ਦੇਗੀ ਔਰ ਤੁਹਾਡਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰੇਗੀ।
ਤੁਸੀਂ ਲੋਨ ਦੀ ਗੱਲ ਕਰ ਰਹੇ ਹੋ, ਲੋਨ ਲੈਣ ਲਈ ਤਾਂ ਪਹਿਲਾਂ ਪ੍ਰਾਪਰਟੀ ਦਿਖਾਣੀ ਪੈਂਦੀ ਆ, ਪੈਸੇ ਨੂੰ ਖਿੱਚਣ ਲਈ ਪੈਸਾ ਦਿਖਾਉਣਾ ਪੈਂਦਾ ਹੈ।
ਕੋਈ ਪੈਸਾ ਨਹੀਂ ਚਾਹੀਦਾ ਜੀ, ਕੋਈ ਤੁਹਾਡੀ ਪ੍ਰਾਪਰਟੀ ਨਹੀਂ ਚਾਹੀਦੀ, ਕੁਛ ਨਹੀਂ ਚਾਹੀਦਾ। ਚਾਹੀਦਾ ਕੀ ਹੈ? ਤੁਹਾਡੇ ਅਕੈਡਮਿਕ ਡਾਕੂਮੈਂਟ, ਜਿਨ੍ਹਾਂ ਦੇ ਬੇਸ ਦੇ ਉੱਤੇ ਤੁਹਾਨੂੰ Education Loan ਮਿਲਣਾ।
ਚੰਗੇ ਆਇਲਸ ਬੈਂਡ ਲੈਣ ਵਾਲਾ ਸਟੂਡੈਂਟ ਜਾ ਸਕਦਾ ਹੈ ਜਦਕਿ ਉਹਨਾਂ ਦੀ ਫਾਈਨੈਂਸ਼ੀਅਲੀ ਕੰਡੀਸ਼ਨ ਸਹੀ ਨਹੀਂ ਹੈ? ਹਰ ਸਟੂਡੈਂਟ ਦਾ ਸੁਪਨਾ ਹੁੰਦਾ ਆ ਅਬਰੋਡ ਜਾਣ ਕੇ ਸਟੱਡੀ ਕਰਨ ਦਾ, ਪਰ ਉਹਨਾਂ ਦਾ ਸੁਪਨਾ ਕਿੱਥੋਂ ਟੁੱਟਦਾ ਵਾ? ਉਦੋਂ ਟੁੱਟਦਾ ਹੈ ਜਦੋਂ ਘਰਦਿਆਂ ਕੋਲ ਇੰਨੇ ਪੈਸੇ ਨਹੀਂ ਹੁੰਦੇ, ਫਾਈਨੈਂਸ਼ੀਅਲੀ ਇੰਨੇ ਸਟਰੋਂਗ ਨਹੀਂ ਹੁੰਦੇ ਕਿ ਉਹਨਾਂ ਨੂੰ USA, UK ਜਾਂ ਜਰਮਨੀ ਜਾਂ ਫਿਰ ਕੈਨੇਡਾ ਵਰਗੀਆਂ ਕੰਟਰੀਆਂ ਦੇ ਵਿੱਚ ਉਹਨਾਂ ਨੂੰ ਭੇਜਿਆ ਜਾ ਸਕੇ। ਇੰਨਾ ਪੈਸਾ ਉਹਨਾਂ ਕੋਲ ਅਫੋਰਡ ਕਰਨ ਲਈ ਨਹੀਂ ਹੁੰਦਾ, ਤੇ ਫਿਰ ਉਹ ਸਟੂਡੈਂਟ ਆਪਣੇ ਸੁਪਨੇ ਬਾਹਰ ਜਾਣ ਦੇ ਪੂਰੇ ਕਿੱਦਾਂ ਕਰੇ? ਕਿਉਂਕਿ ਉਹਨਾਂ ਦੀ ਅਕੈਡਮਿਕ ਵੀ ਅੱਛੀ ਹੁੰਦੀ ਹੈ, ਆਇਲਸ ਦੇ ਬੈਂਡ ਵੀ ਲੈ ਚੁੱਕੇ ਹੁੰਦੇ ਆ, ਪਰ ਮਾਰ ਖਾ ਦਿੰਦੇ ਆ ਜੇਬ ਤੋਂ, ਪੈਸਿਆਂ ਤੋਂ। ਅੱਜ ਉਸੇ ਬਾਰੇ ਗੱਲਬਾਤ ਕਰਾਂਗੇ ਕਿ ਇੱਕ ਚੰਗੀ ਅਕੈਡਮਿਕ ਸਕੋਰ ਲੈਣ ਵਾਲਾ, ਇੱਕ ਚੰਗੇ ਆਇਲਸ ਬੈਂਡ ਲੈਣ ਵਾਲਾ ਸਟੂਡੈਂਟ ਜਾ ਸਕਦਾ ਹੈ ਜਦਕਿ ਉਹਨਾਂ ਦੀ ਫਾਈਨੈਂਸ਼ੀਅਲੀ ਕੰਡੀਸ਼ਨ ਸਹੀ ਨਹੀਂ ਹੈ। ਉਸੇ ਬਾਰੇ ਗੱਲਬਾਤ ਕਰਦੇ ਹਾਂ ਅੱਜ JP Singh ji ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਹਮੇਸ਼ਾ ਨਵੀਂ ਨਵੀਂ ਕੰਟਰੀਜ਼ ਲੈ ਕੇ ਆਉਂਦੇ ਹੋ, ਨਵੇਂ ਨਵੇਂ ਪੈਕੇਜੇਸ ਲੈ ਕੇ ਆਉਂਦੇ ਹੋ ਔਰ ਸਟੂਡੈਂਟ ਨੂੰ ਉਹ ਉਹ ਚੀਜ਼ਾਂ ਦੱਸਦੇ ਹੋ ਜਿਹੜੇ ਬਾਕੀ ਕੰਸਲਟੈਂਟ ਨਹੀਂ ਲੈ ਕੇ ਆਉਂਦੇ ਉਹਨਾਂ ਦੇ ਮੂਹਰੇ। ਤੇ ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹੂੰਗੀ ਕਿ ਤੁਸੀਂ ਕੈਨੇਡਾ ਦੇ ਵੀਜ਼ੇ ਵੀ 100% ਲਗਵਾ ਦਿੰਦੇ ਹੋ, ਯੂਕੇ ਵੀ ਕਰਦੇ ਹੋ, ਜਰਮਨੀ ਵੀ ਕਰਦੇ ਹੋ, ਈਵਨ ਕਿ ਮੈਨੂੰ ਲੱਗਦਾ ਯੂਰਪ ਪੂਰਾ ਕਰਦੇ ਹੀ ਹੋ, ਠੀਕ ਹੈ, ਕੈਨੇਡਾ ਵੀ ਨਹੀਂ ਛੱਡਿਆ। ਬਟ ਉਹ ਸਟੂਡੈਂਟ ਕੀ ਕਰੇ ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ ਪਰ ਉਹ ਆਪਣਾ ਬਾਹਰ ਜਾਣਾ ਚਾਹੁੰਦੇ ਨੇ?
ਸੋ ਅੱਜ ਦਾ ਸ਼ੋਅ ਬੜਾ ਖਾਸ ਰਹਿਣ ਵਾਲਾ। ਸੋ ਅੱਜ ਦੇ ਸ਼ੋਅ ਦਾ ਟੌਪਿਕ ਹੈਗਾ ਕਿ ਚੰਗੇ ਅਕੈਡਮਿਕ ਸਕੋਰ ਤੇ ਚੰਗੇ ਆਇਲਸ ਬੈਂਡ, ਮਗਰ ਵਿਦੇਸ਼ ਜਾਣ ਲਈ ਪੈਸੇ ਨਹੀਂ ਹੈਗੇ। ਅੱਜ ਦਾ ਸ਼ੋਅ ਉਹਨਾਂ ਸਟੂਡੈਂਟ ਨੂੰ ਡੈਡੀਕੇਟ ਹੈ ਜਿਨ੍ਹਾਂ ਕੋਲ ਚੰਗੀ ਐਜੂਕੇਸ਼ਨ, ਚੰਗੇ ਬੈਂਡ ਹੈ। ਤੁਸੀਂ ਕੈਨੇਡਾ ਜਾਣਾ, ਤੁਸੀਂ ਯੂਕੇ ਜਾਣਾ, ਤੁਸੀਂ USA ਜਾਣਾ ਜਾਂ ਜਰਮਨੀ ਦੀ ਕਿਸੇ ਵੀ ਯੂਨੀਵਰਸਿਟੀ 'ਚ ਪੜ੍ਹਾਈ ਕਰਨੀ ਹੈ, ਤੁਹਾਡੀ ਪੜ੍ਹਾਈ ਦਾ ਖਰਚਾ 35 ਲੱਖ ਤੋਂ ਲੈ ਕੇ 1 ਕਰੋੜ ਰੁਪਏ ਤੱਕ ਦਾ ਵੀ ਹੈਗਾ। Cambridge International Academy ਤੁਹਾਨੂੰ Education Loan ਲੈ ਕੇ ਦੇਗੀ ਔਰ ਤੁਹਾਡਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰੇਗੀ।
ਤੁਸੀਂ ਲੋਨ ਦੀ ਗੱਲ ਕਰ ਰਹੇ ਹੋ, ਲੋਨ ਲੈਣ ਲਈ ਤਾਂ ਪਹਿਲਾਂ ਪ੍ਰਾਪਰਟੀ ਦਿਖਾਣੀ ਪੈਂਦੀ ਆ, ਪੈਸੇ ਨੂੰ ਖਿੱਚਣ ਲਈ ਪੈਸਾ ਦਿਖਾਉਣਾ ਪੈਂਦਾ ਹੈ। ਤੇ ਤੁਸੀਂ ਇਹ ਦੱਸੋ ਕਿ ਜਿਹਦੇ ਕੋਲ ਪੈਸੇ ਹੈ ਹੀ ਨਹੀਂ ਆ, ਉਹ ਪੈਸਾ ਕਿੱਥੋਂ ਦਿਖਾ ਦੂਗਾ?
ਕੋਈ ਪੈਸਾ ਨਹੀਂ ਚਾਹੀਦਾ ਜੀ, ਕੋਈ ਤੁਹਾਡੀ ਪ੍ਰਾਪਰਟੀ ਨਹੀਂ ਚਾਹੀਦੀ, ਕੁਛ ਨਹੀਂ ਚਾਹੀਦਾ। ਚਾਹੀਦਾ ਕੀ ਹੈ? ਤੁਹਾਡੇ ਅਕੈਡਮਿਕ ਡਾਕੂਮੈਂਟ, ਜਿਨ੍ਹਾਂ ਦੇ ਬੇਸ ਦੇ ਉੱਤੇ ਤੁਹਾਨੂੰ Education Loan ਮਿਲਣਾ। ਲੋਨ ਦਾ ਇੰਤਜ਼ਾਮ ਸਾਡੇ ਬਹੁਤ ਸਾਰੇ ਬੈਂਕਾਂ ਦੇ ਨਾਲ ਅਸੀਂ ਟਾਈ ਅਪ ਕੀਤਾ ਔਰ ਟਾਈ ਅਪ ਕਰਨ ਤੋਂ ਬਾਅਦ ਹੀ ਅੱਜ ਤੁਹਾਡੇ ਸਟੂਡੀਓ ਦੇ ਵਿੱਚ ਸਾਹਮਣੇ ਰੂਬਰੂ ਹੋਇਆ ਮੈਂ।
ਸੋ ਤੁਸੀਂ ਮਾਸਟਰ ਡਿਗਰੀ ਕਰਨੀ ਆ, PhD ਕਰਨੀ ਆ, ਕਿਸੇ ਵੀ ਯੂਨੀਵਰਸਿਟੀ 'ਚ ਜਾਣਾ, ਚਾਹੇ ਤੁਹਾਡੀ ਪੜ੍ਹਾਈ ਦਾ ਖਰਚਾ 1 ਕਰੋੜ ਰੁਪਈਆ ਵੀ ਹੈ, ਤੁਹਾਡੀ ਜਹਾਜ਼ ਦੀ ਟਿਕਟ ਤੱਕ ਦਾ ਖਰਚਾ ਜਿਹੜਾ ਵਾ ਉਹਦਾ ਪ੍ਰਬੰਧ ਅਸੀਂ ਕਰਵਾ ਕੇ ਦੇਵਾਂਗੇ ਔਰ ਤੁਸੀਂ ਪੈਸੇ ਪੜ੍ਹਾਈ ਖਤਮ ਹੋਣ ਤੋਂ ਬਾਅਦ ਆਸਾਨ ਕਿਸ਼ਤਾਂ 'ਚ ਦੇਣੇ ਆ।
ਪਰ ਇਹ ਨਾ ਹੋਵੇ ਨਾ ਸਟੂਡੈਂਟ ਨੂੰ ਬਾਅਦ ਚ ਤੰਗ ਹੀ ਕੀਤਾ ਜਾਵੇ ਕਿ ਇੰਨੇ ਤੂੰ ਲੋਨ ਲੈ ਲਿਆ ਵਾ, ਤੇ ਉਹ ਤੁਸੀਂ ਕਹਿ ਰਹੇ ਹੋ ਬਾਅਦ ਚ ਪਰ ਨਾਲ ਹੀ ਸ਼ੁਰੂ ਕਰ ਦਿੱਤਾ ਜਾਵੇ।
ਜਦੋਂ ਵੀ ਬੱਚੇ ਨੇ ਜਿਸ ਯੂਨੀਵਰਸਿਟੀ ਦੇ ਵਿੱਚ ਜਾਣਾ ਹੈ, ਉਹਦੀ ਇੱਥੋਂ ਫੀਸ ਉਹਦੇ ਲੋਨ ਅਕਾਊਂਟ ਤੋਂ ਯੂਨੀਵਰਸਿਟੀ ਨੂੰ ਟਰਾਂਸਫਰ ਹੋਣੀ ਹੈ ਔਰ ਇਹ Education Loan ਹੈਗਾ ਵਾ ਔਰ ਜਿਨ੍ਹਾਂ ਬੈਂਕਾਂ ਦੇ ਨਾਲ ਅਸੀਂ ਟਾਈ ਅਪ ਕਰਕੇ ਇਹ ਆਫਰ ਲੈ ਕੇ ਆਏ ਆ, ਉਹਦੀ ਲੋਨ ਦੀ ਇੰਸਟਾਲਮੈਂਟ ਜਿਹੜੀ ਆ ਉਹਦੀ ਪੜ੍ਹਾਈ ਖਤਮ ਹੋਣ ਤੋਂ ਬਾਅਦ ਹੋਣੀ ਹੈ, ਜਦੋਂ ਉਹਦੀ ਪੜ੍ਹਾਈ ਖਤਮ ਹੋਏਗੀ। ਔਰ ਇਹ ਲੋਨ ਕਿੰਨਾ ਬੱਚਿਆਂ ਨੂੰ ਦਿੱਤਾ ਜਾ ਰਿਹਾ? ਜਿਨ੍ਹਾਂ ਦੀ ਐਜੂਕੇਸ਼ਨ ਬਹੁਤ ਵਧੀਆ ਹੈ, ਜਿਹੜੇ ਬ੍ਰਿਲੀਅੰਟ ਸਟੂਡੈਂਟ ਨੇ, ਜਿਨ੍ਹਾਂ ਕੋਲ ਆਇਲਸ ਦੇ ਬੈਂਡ ਹੈਗੇ ਆ। ਉਹ ਬੈਂਕ ਨੂੰ ਵੀ ਪਤਾ ਹੈ ਨਾ ਕਿ ਜੇ ਇਹ ਬੰਦਾ ਚੰਗੀ ਤਾਲੀਮ ਹਾਸਲ ਕਰ ਲੇਗਾ ਤੇ ਇਹਨੂੰ ਚੰਗੀ ਨੌਕਰੀ ਮਿਲਣੀ ਹੈ, ਸਾਡੇ ਪੈਸੇ ਕਿਤੇ ਨਹੀਂ ਜਾਣੇ, ਉਹ ਪੈਸੇ ਵਾਪਸ ਆਉਣੇ ਆ। ਸੋ ਪੰਜਾਬ ਦੇ ਵਿੱਚ ਹੁੰਦਾ ਕੀ ਹੈ, ਅੱਜ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਬੱਚੀਆਂ ਜਿਨ੍ਹਾਂ ਦੀ ਉਮਰ ਹੀ ਹਾਰਡਲੀ 18-19 ਸਾਲ ਹੁੰਦੀ ਹੈ, ਪਲੱਸ 2 ਕੀਤੀ ਹੁੰਦੀ ਹੈ, ਮਾਂ-ਬਾਪ ਵਿਦੇਸ਼ ਭੇਜਣ ਦੇ ਲਾਲਚ ਦੇ ਵਿੱਚ, ਡਾਲਰਾਂ ਪੌਂਡਾਂ ਦੇ ਲਾਲਚ ਦੇ ਵਿੱਚ ਛੋਟੀ ਉਮਰ ਦੇ ਵਿੱਚ ਹੀ ਕੁੜੀਆਂ ਦਾ ਵਿਆਹ ਜਿਹੜਾ ਵਾ ਉਹ ਇਹੋ ਜਿਹੇ ਮੈਂ ਕਹਾਂਗਾ ਅਧੇੜ ਉਮਰ ਦੇ ਮੁੰਡਿਆਂ ਨਾਲ ਕਰ ਦਿੰਦੀਆਂ ਨੇ, ਠੀਕ ਹੈ, ਪੈਸਿਆਂ ਦੇ ਚੱਕਰ ਦੇ ਵਿੱਚ ਕਿ ਉਹ ਮੁੰਡਾ ਵੀ ਬਾਹਰ ਚਲ ਜਾਏਗਾ, ਕੁੜੀ ਵੀ ਚਲ ਜਾਏਗੀ ਤੇ ਉਹਨਾਂ ਦਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਹੋ ਜਾਏਗਾ। ਬਟ ਉਹ ਜਿਹੜੇ ਬੱਚੇ ਨੇ ਬ੍ਰਿਲੀਅੰਟ ਨੇ, ਜਿਨ੍ਹਾਂ ਦੀ ਐਜੂਕੇਸ਼ਨ ਦਾ ਲੈਵਲ ਬਹੁਤ ਵਧੀਆ ਹੈ, ਔਰ ਜਦੋਂ ਉਹ ਇੱਕ ਇਹੋ ਜਿਹੇ ਬੰਦੇ ਨਾਲ ਉਹਦਾ ਵਿਆਹ ਹੋ ਜਾਂਦਾ ਹੈ, ਉਹ ਮੈਰਿਜ ਕਦੀ ਵੀ ਸਕਸੈਸਫੁਲ ਨਹੀਂ ਹੁੰਦੀ। ਪੰਜਾਬ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਆ ਨਾ ਜੀ, ਉਹਨਾਂ ਦਾ ਕੋਈ ਵੀ ਇਹੋ ਜਿਹਾ ਥਾਣਾ ਨਹੀਂ ਹੈਗਾ ਜਿੱਥੇ ਇਹੋ ਜਿਹੀਆਂ ਕੰਪਲੇਂਟਾਂ ਨਹੀਂ ਹੈਗੀਆਂ। ਹਜ਼ਾਰਾਂ ਕੀ ਲੱਖਾਂ ਦੇ ਤਾਦਾਦ ਦੇ ਵਿੱਚ ਥਾਣਿਆਂ ਦੇ ਵਿੱਚ ਦਰਖਾਸਤਾਂ ਪਈਆਂ ਕਿ ਕੁੜੀ ਬਾਹਰ ਚਲ ਗਈ, ਮੁੰਡੇ ਨੂੰ ਲੈ ਕੇ ਨਹੀਂ ਗਈ। ਭਾਈ ਮੁੰਡੇ ਨੂੰ ਬਾਹਰ ਉਹ ਕਿੱਦਾਂ ਲੈ ਕੇ ਜਾਵੇ? ਮੁੰਡੇ ਨੂੰ ਵੀਜ਼ਾ ਤੇ ਐਮਬੈਸੀ ਨੇ ਦੇਣਾ, ਕੁੜੀ ਨੇ ਨਹੀਂ ਦੇਣਾ। ਇਹ ਸਮਝਣ ਦੀ ਜ਼ਰੂਰਤ ਆ। ਜ਼ਿਆਦਾਤਰ ਜਿਹੜੇ ਆ ਸਹੁਰਾ ਪਰਿਵਾਰ ਜਿਹੜੇ ਕੁੜੀ ਦੇ ਮਾਂ-ਬਾਪ ਦੇ ਖਿਲਾਫ ਕੰਪਲੇਂਟ ਕਰ ਦਿੰਦੇ, ਕੁੜੀ ਦੇ ਖਿਲਾਫ ਕੰਪਲੇਂਟ ਕਰ ਦਿੰਦੇ ਆ ਕਿ ਇਹ ਸਾਨੂੰ ਜੀ ਬਾਹਰ ਨਹੀਂ ਲੈ ਕੇ ਗਈ। ਉਹ ਬਾਹਰ ਕਿੱਦਾਂ ਲੈ ਕੇ ਜਾਵੇ ਭਈ? ਕੁੜੀ ਦੀ ਉਮਰ 18 ਸਾਲ ਆ, ਮੁੰਡੇ ਦੀ ਉਮਰ ਜਿਹੜੀ ਆ ਉਹ 30-32 ਸਾਲ ਆ, ਮੁੰਡਾ ਅਨਪੜ੍ਹ ਆ, ਕੁੜੀ ਪੜ੍ਹੀ ਲਿਖੀ ਆ। ਉਹ ਸਿਸਟਮ ਹੀ ਨਹੀਂ ਮੈਚ ਹੁੰਦਾ, ਰਿਲੇਸ਼ਨ ਹੀ ਨਹੀਂ ਜਸਟੀਫਾਈ ਹੁੰਦਾ, ਜਿਹਦੀ ਵਜ੍ਹਾ ਨਾਲ ਵੀਜ਼ਾ ਰਿਫਿਊਜ਼ ਹੋ ਜਾਂਦਾ ਔਰ ਇਹੋ ਜਿਹੇ ਰਿਸ਼ਤੇ ਜਿਹੜੇ ਜ਼ਿਆਦਾ ਦੇਰ ਸਕਸੈਸਫੁਲ ਨਹੀਂ ਹੁੰਦੇ।
ਖਾਸ ਤੌਰ ਤੇ ਮੇਰਾ ਮੈਸੇਜ ਉਹਨਾਂ ਮਾਂ-ਬਾਪ ਨੂੰ ਆ ਜਿਨ੍ਹਾਂ ਦੀਆਂ ਬੇਟੀਆਂ ਬਹੁਤ ਪੜ੍ਹੀਆਂ ਲਿਖੀਆਂ ਨੇ, ਔਰ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਤੁਸੀਂ ਕਦੀ ਵੀ ਅਧੇੜ ਉਮਰ ਦੇ ਜਾਂ ਇਹੋ ਜਿਹੇ ਅਨਪੜ੍ਹ ਮੁੰਡਿਆਂ ਦੇ ਨਾਲ ਆਪਣੀਆਂ ਕੁੜੀਆਂ ਦਾ ਪੱਲਾ ਨਾ ਫੜਾਓ, ਜਿਹੜਾ ਤੁਹਾਡੇ ਬੱਚੀਆਂ ਦਾ ਫਿਊਚਰ ਜਿਹੜਾ ਉਹ ਖਰਾਬ ਕਰ ਦੇਵੇ। ਪੈਸਿਆਂ ਦੀ ਟੈਨਸ਼ਨ ਨਹੀਂ ਲੈਣੀ, ਪੈਸਿਆਂ ਦਾ ਪ੍ਰਬੰਧ ਅਸੀਂ ਕਰਕੇ ਦੇਵਾਂਗੇ। ਤੁਹਾਡੇ ਬੱਚੇ ਨੂੰ ਵਿਦੇਸ਼ ਭੇਜਣ ਦੀ ਜ਼ਿੰਮੇਵਾਰੀ ਸਾਡੀ, Education Loan ਕਰਵਾਉਣ ਦੀ ਜ਼ਿੰਮੇਵਾਰੀ ਸਾਡੀ, ਔਰ ਤੁਹਾਨੂੰ ਕਿਸੇ ਵੀ ਗੱਲ ਦੀ ਟੈਨਸ਼ਨ ਨਹੀਂ ਲੈਣੀ। ਤੁਸੀਂ ਯੂਕੇ ਜਾਣਾ, ਕੈਨੇਡਾ ਜਾਣਾ, USA ਜਾਣਾ ਹੈ ਜਾਂ ਜਰਮਨੀ ਜਾਣਾ, ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਨੀ ਹੈ, ਤੁਹਾਡੀ ਫੀਸ ਪੂਰੇ ਕੰਪਲੀਟ ਡਿਗਰੀ ਦੀ, ਉਹਦੇ ਪੈਸਿਆਂ ਦਾ ਪ੍ਰਬੰਧ ਅਸੀਂ ਕਰਕੇ ਦੇਵਾਂਗੇ, ਔਰ ਤੁਹਾਡਾ ਵਿਦੇਸ਼ ਜਾਣ ਦਾ ਸੁਪਨਾ ਜਿਹੜਾ ਉਹ ਅਸੀਂ ਹੁਣ ਅਧੂਰਾ ਨਹੀਂ ਰਹਿਣ ਦੇਵਾਂਗੇ। ਤੁਸੀਂ ਸਾਡੇ ਅੰਮ੍ਰਿਤਸਰ ਤੇ ਜਲੰਧਰ ਬ੍ਰਾਂਚ ਦੇ ਵਿੱਚ ਵਿਜ਼ਿਟ ਕਰੋ, ਆਪਣੇ ਮਾਤਾ ਪਿਤਾ ਨੂੰ ਨਾਲ ਲੈ ਕੇ ਆਓ ਔਰ ਅਸੀਂ ਤੁਹਾਡਾ Education Loan ਕਰਵਾ ਕੇ ਦੇਵਾਂਗੇ। ਬਹੁਤ ਸਾਰੇ ਬੱਚਿਆਂ ਦੇ ਮਨ ਦੇ ਵਿੱਚ, ਮਾਂ-ਬਾਪ ਦੇ ਮਨ ਦੇ ਵਿੱਚ ਇਹ ਹੋਊਗਾ ਕਿ ਪ੍ਰਾਪਰਟੀ ਚਾਹੀਦੀ ਆ, ਫੰਡ ਚਾਹੀਦੇ ਨੇ। ਕੁਛ ਨਹੀਂ ਚਾਹੀਦਾ। ਚਾਹੀਦਾ ਕੀ ਆ? ਬੱਚੇ ਦੀ ਚੰਗੀ ਕਾਬਲੀਅਤ।
ਕੋਈ ਹੋਰ ਡਾਕੂਮੈਂਟ ਹੀ ਨਹੀਂ ਚਾਹੀਦਾ?
ਕੁਛ ਨਹੀਂ ਚਾਹੀਦਾ ਜੀ, ਬੱਚੇ ਦੀ ਐਜੂਕੇਸ਼ਨ ਚਾਹੀਦੀ ਹੈ ਔਰ ਉਹਦੇ ਮਾਂ-ਬਾਪ ਦਾ ਪੈਨ ਕਾਰਡ ਤੇ ਆਧਾਰ ਕਾਰਡ ਚਾਹੀਦਾ। ਕੋਈ ਵੀ ਇਹੋ ਜਿਹਾ ਡਿਫਾਲਟਰ ਬੰਦਾ ਨਾ ਹੋਵੇ। ਡਿਫਾਲਟਰ ਇਨ ਦਾ ਸੈਂਸ ਕਿ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਪਹਿਲਾਂ ਲੋਨ ਲਿਆ ਹੋਵੇ, ਉਹਦਾ ਸਿਬਲ ਖਰਾਬ ਹੋਇਆ ਹੋਵੇ, ਉਹਨਾਂ ਨੂੰ ਲੋਨ ਨਹੀਂ ਮਿਲਣਾ।
ਜੀ ਜੀ
ਕਿਉਂਕਿ ਐਟਲੀਸਟ ਜਿਹੜੇ ਬੈਂਕ ਨੇ ਲੋਨ ਦੇਣਾ, ਉਹਨਾਂ ਨੇ ਫੈਮਿਲੀ ਦਾ ਟਰੈਕ ਰਿਕਾਰਡ ਤੇ ਚੈੱਕ ਕਰਨਾ ਹੀ ਹੈ। ਲੋਨ ਉਹਨੂੰ ਹੀ ਮਿਲਣਾ ਹੈ ਜਿਹਦਾ ਸਿਬਲ ਸਕੋਰ ਚੰਗਾ। ਸਿਬਲ ਦਾ ਭਾਵ ਕਿ ਪਹਿਲਾਂ ਕੋਈ ਤੁਸੀਂ ਬੈਂਕ ਤੋਂ ਲੋਨ ਲਿਆ ਵਾ ਤੇ ਉਹ ਤੁਹਾਡੇ ਤੁਸੀਂ ਲੋਨ ਜੇ ਵਾਪਸ ਨਹੀਂ ਕੀਤਾ ਤੇ ਉਹ ਬੱਚੇ ਨੂੰ ਲੋਨ ਨਹੀਂ ਮਿਲ ਸਕਦਾ। ਲੋਨ ਉਹਨੂੰ ਹੀ ਮਿਲਣਾ ਜਿਹਦਾ ਸਿਬਲ ਰਿਕਾਰਡ ਵਧੀਆ ਹੈ। ਉਹ ਬੱਚੇ ਸਾਰੇ ਸਾਡੇ ਕੋਲ ਆਉਣ, ਤੁਹਾਨੂੰ ਇੱਕ ਪੈਸਾ ਵੀ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਤੁਹਾਡੇ ਐਜੂਕੇਸ਼ਨ ਦੀ ਪੜ੍ਹਾਈ ਦਾ ਖਰਚਾ, ਤੁਹਾਡੇ ਜਹਾਜ਼ ਦੀ ਟਿਕਟ ਦਾ ਖਰਚਾ, ਤੁਹਾਡੇ ਉੱਥੇ ਅਕਮੋਡੇਸ਼ਨ 'ਚ ਰਹਿਣ ਦਾ ਖਰਚਾ, ਸਾਰੇ ਪੈਸਿਆਂ ਦਾ ਅਸੀਂ ਪ੍ਰਬੰਧ ਕਰਕੇ ਦੇਵਾਂਗੇ।
ਕਿਸੇ ਵੀ ਕੰਟਰੀ ਲਈ ਅਪਲਾਈ ਕਰਦਾ ਉਹ ਸਟੂਡੈਂਟ?
ਯੂਕੇ, ਕੈਨੇਡਾ, USA ਤੇ ਜਰਮਨੀ, ਇਹਨਾਂ ਚਾਰ ਕੰਟਰੀਆਂ ਦੇ ਵਿੱਚ ਕਿਤੇ ਵੀ ਜਾਣਾ, ਅਸੀਂ ਤੁਹਾਡੇ ਪੈਸਿਆਂ ਦਾ ਪ੍ਰਬੰਧ ਕਰਕੇ ਦੇਵਾਂਗੇ।
ਜੀ, ਤੇ ਜਿਹੜੇ ਸਟੂਡੈਂਟ ਅੱਜ ਵੀ ਆਪਣੇ ਘਰ ਬੈਠੇ ਆ, ਆਇਲਸ ਕਰਕੇ ਚੰਗੀ ਅਕੈਡਮਿਕ ਸਕੋਰ ਲੈ ਕੇ, ਕਿ ਬਸ ਫਾਈਨੈਂਸ਼ੀਅਲੀ ਸਾਨੂੰ ਕੋਈ ਸਪੋਰਟ ਕਰਨ ਲਈ ਨਹੀਂ ਹੈਗਾ, ਮੈਨੂੰ ਲੱਗਦਾ ਇਹ ਤੁਹਾਡੇ ਲਈ ਬਹੁਤ ਵਧੀਆ ਮੌਕਾ ਹੈ। ਅੱਜ ਹੀ ਸੰਪਰਕ ਕਰੋ Cambridge International Academy ਦੇ ਨਾਲ। ਇਹਨਾਂ ਦੇ ਆਫਿਸ ਜਲੰਧਰ ਤੇ ਅੰਮ੍ਰਿਤਸਰ ਨੇ। ਬਾਕੀ ਹੇਠਾਂ ਦਿੱਤੇ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ।
Thank you.